ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਵਲੌਗ 'ਚ। ਤੇ ਟਾਈਮ ਦੇਖ ਲਈ, 7 ਵੱਜ ਗਏ। ਤਾਂ ਆਪਾਂ 7 ਵਜੇ ਡੇਲੀ workshop ਆਪਣੀ ਖੋਲ੍ਹ ਦਿੰਦੇ ਆ ਜੀ। ਤੇ ਹੁਣ ਆਪਾਂ ਬਲਮ ਸਾਰੇ ਲਾਈ ਜਾਂਦੇ ਹੈਗੇ, ਕਰੋ ਚੈੱਕ। ਬਲਮ ਲਾ ਕੇ ਸਾਰੇ ਆਪਾਂ ਇਹ ਤੋਂ ਬਾਅਦ ਆਪਾਂ ਕਰਾਂਗੇ workshop ਦੀ ਸਾਫ਼ ਸਫਾਈ। ਉਹ ਰਹਿ ਗਿਆ ਖਰਾਦ ਵਾਲਾ ਬਲਮ ਆਪਾਂ ਲਾਉਣ ਵਾਲਾ। ਲਓ ਜੀ, ਬਲਮ ਆਪਾਂ ਸਾਰੇ ਲੱਗ ਗਏ। 7 ਵਜੇ ਵੀ ਵਧੀਆ ਹਨੇਰਾ ਹੁੰਦਾ, ਕਾਫੀ ਹਨੇਰਾ ਹੋ ਜਾਂਦਾ ਗਾ, ਹੁੰਦਾ ਗਾ। ਤੇ ਆਪਾਂ ਮਾਰਦੇ ਹਾਂ ਮਾਂਜਾ, ਲਗਾਈ ਕਰ ਦਿਆਂਗੇ ਮਾਂਜਾ। ਸਾਰੀ workshop ਲੱਗ ਗਿਆ ਆਪਣੀ ਜਾਂ। ਤੇ ਕੱਲ੍ਹ ਆਪਾਂ ਨੇ ਸੁਪਰ ਸੀਡਰ ਦੀ ਰਿਪੇਅਰ ਕਰੀ ਸੀਗੀ ਤੇ ਬਾਹਲੀ ਮਿੱਟੀ ਤੇ ਇਕੱਠੀ ਹੋ ਗਈ ਸੀ, ਉਹ ਚੱਕੀ ਆਪਾਂ ਨੇ ਹੁਣ। ਟੋਕਰਾ ਭਰ ਰੱਖਿਆ ਆਪਾਂ ਨੇ ਮੱਠ। ਕੱਲ੍ਹ ਆਇਆ ਸੀ ਆਪਣੇ ਕੋਲੇ ਦਸ਼ਮੇਸ਼ ਵਾਲਿਆਂ ਦਾ ਰੋਟਾਵੇਟਰ ਤੇ ਇਹਦਾ ਬੈਰਿੰਗ ਟੁੱਟ ਗਿਆ ਸੀਗਾ। ਇਹ ਬੈਰਿੰਗ ਪਾਇਆ ਆਪਾਂ ਨੇ ਨਵਾਂ ਤੇ ਮਿਸਤਰੀ ਨੇ ਬੈਰਿੰਗ ਪਾ ਕੇ ਉਹਨੇ ਚਿਕ ਨਟ ਲਾਈ ਜਾਂਦਾ ਗਾ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਹੁਣ ਬਾਸਲਾਂ ਪੈਣਗੀਆਂ, ਬਾਸਲਾਂ ਮਿਸਤਰੀ ਪਾਈ ਜਾਂਦਾ ਗਾ। ਇਹ 7 ਫੁੱਟ ਆ ਜੀ ਸੁਪਰ ਸੀਡਰ, 855 ਟਰੈਕਟਰ ਵਾਂਗ ਚੱਲਦਾ ਗਾ। ਦਸ਼ਮੇਸ਼ ਵਾਲਿਆਂ ਦਾ, ਦਸ਼ਮੇਸ਼ ਮਾਲ ਦਾ। ਇਹ ਤੇ ਮਾਰਨੇ ਅੱਜ ਆਪਣੇ ਪੇਂਟ ਸਾਰੇ ਤੇ ਲਾ ਕੇ ਪ੍ਰਾਈਮਰ ਤੇ ਇਹਦੀ ਸਾਰੀ ਸਾਫ਼ ਸਫਾਈ ਕਰਕੇ, ਜਿਵੇਂ ਆਹ ਦਾਣੇ ਦੂਣੇ ਜਿਹੇ ਲੱਗੇ ਪਏ ਨੇ, ਸਾਰੇ ਸਾਫ਼ ਕਰਨੇ ਨੇ ਆਪਾਂ ਨੇ। ਤੇ ਇੱਧਰ ਆਹ ਲੱਗੇ ਪਏ ਨੇ ਦਾਣੇ, ਇਹ ਸਾਰੇ ਸਾਫ਼ ਕਰਕੇ ਤੇ ਮਾਰਾਂਗੇ ਪਹਿਲਾਂ ਪ੍ਰਾਈਮਰ, ਫੇਰ ਮਾਰਾਂਗੇ ਤੇ ਰੰਗ ਆਪਾਂ। ਬਣ ਹੋ ਗਈ ਤਿਆਰ?
ਹਾਂ।
ਠੀਕ ਹੈ। ਇਹ ਆਪਾਂ ਖਰਾਦ ਇੱਕ ਛੋਟਾ ਜਿਹਾ ਪੁਰਜਾ ਤਿਆਰ ਕਰੀ ਜਾਂਦੇ, ਉਹਦੇ ਵਾਸਤੇ ਆਪਾਂ ਨੂੰ ਜੰਤਰ ਤਿਆਰ ਹੁੰਦਾ ਗਾ। ਤੇ ਆਪਾਂ ਨੇ ਜਿਵੇਂ ਆਹ ਚੀਜ਼ ਬਣਾਈ ਇੱਧਰ ਆਪਾਂ ਨੇ, ਆਹ ਔਰ ਇੱਥੇ ਬਣਾਈ ਆਹ ਚੀਜ਼, ਇਹੋ ਲੋਟ ਆਪਾਂ ਇੱਧਰ ਬਣਾਉਣੀ ਹੈਗੀ। ਉਹਦੇ ਵਾਸਤੇ ਆਪਣਾ ਖਰਾਦ ਦਾ ਛੋਟਾ ਜਿਹਾ ਪੁਰਜਾ ਤਿਆਰ ਹੋਈ ਜਾਂਦਾ ਗਾ।
ਤੇ ਜੱਸੀ ਆਇਆ ਹਰਿਆਣੇ ਦਾ ਮੁੰਡਾ ਹੈ ਜੱਸੀ।
ਹਾਂ।
ਇਹ ਅੱਜ ਕਣਕ ਬੀਜਦਾ ਮੁੰਡਾ ਤੇ ਲੈ ਕੇ ਆਇਆ ਵੀਰ ਬੱਲ ਵਾਲਿਆਂ ਦੀ ਇਹ ਜ਼ੀਰੋ ਡਰਿੱਲ। ਆਹ ਰਕਾਬ ਤੋੜਤੀ ਵੀ ਮਾੜੀ ਜਿਹੀ ਰਹਿੰਦੀ ਜਮਾ ਮਾੜੀ ਜੀ। ਇਹ ਹੁਣ ਇੱਥੋਂ ਤਾਂ ਮਿਲਦੀ ਨਹੀਂ ਆਪਣੇ ਸ਼ਹਿਰ ਚੋਂ, ਇਹ ਜਾਂ ਮਿਲੂ ਭੀਖੀ ਤੋਂ ਜਾਂ ਚੀਮਿਆਂ ਤੋਂ। ਇਹ ਹੁਣ ਵੈਲਡ ਕਰਕੇ ਲਾਉਣੀ ਆ ਐਸ ਲੋਟ ਹੀ। ਭਕਾਈ ਮਾਰਨੀ ਪਊ, ਫੇਰ ਚੱਲਣਗੇ ਬਲੌਗ।
ਭਕਾਈ ਮਾਰ ਲੈਂਦੇ ਆ ਸਾਡੇ ਦਾ ਸ਼ਾਮ।
ਲਓ ਜੀ, ਜਿਹੜਾ ਆਪਾਂ ਰਾਤ ਪੁਰਜਾ ਬਣਾਉਂਦੇ ਸੀ ਖਰਾਦ ਤੇ, ਉਹ ਬਣ ਗਿਆ ਆਪਣਾ। ਹੁਣ ਇਹਨੂੰ ਫਿੱਟ ਕਰਕੇ ਦੇਖਦਾ ਵੀ ਖਰਾਦ ਤੇ ਚਲਾ ਕੇ ਦੇਖਦਾ ਚੱਲਦਾ ਗਾ, ਸਹੀ ਚੱਲਦਾ ਗਾ, ਸਹੀ ਕੰਮ ਕਰਦਾ ਗਾ।
ਵਧੀਆ ਬੋਲੇ ਜੀ, ਮਾਂ ਦੀ ਗੱਲ ਬੋਲ ਉਰੇ ਸੁਣੇ। ਬੋਲਦਾ ਨਹੀਂ ਹੈਗਾ ਤੂੰ ਭੈਣ ਦੀ ਹਲਕ 'ਚ ਬੋਲਦਾ ਹੈ ਨਹੀਂ। ਉਰੇ ਸੁਣੇ ਬੋਲ ਬੋਲਦਾ ਇੱਥੇ ਰੀਲ ਬਣਾਈ ਆ। ਆਹ ਉਹਦਾ ਰੌਸ਼ਨ ਪੁੱਤ ਮੇਰਾ ਦਾ ਮੁੰਡਾ ਕਰਾਉਣਾ ਹੋਵੇ।
ਉਹ ਮੁੰਡਾ ਕਹਿੰਦਾ ਤੂੰ ਬੋਲਦਾ ਘੱਟ ਆ ਬਲੌਗ 'ਚ, ਤਾਂ ਨਹੀਂ ਚੱਲਦੇ ਤੇਰੇ, ਕਹਿੰਦਾ ਉੱਚੀ ਬੋਲਿਆ ਕਰ ਪੂਰਾ।
ਮੈਂ ਪਾ ਕੇ ਦੇਖਦਾ
ਚਲੋ ਆਪਾਂ ਬੰਨ੍ਹ ਕੇ ਦੇਖਦੇ ਹਾਂ ਕੀ ਕਹਾਣੀ ਬਣਦੀ ਹੈਗੀ ਨਾ, ਕੀ ਗੱਲਬਾਤ ਆ ਗਈ। ਜਿੰਦਰਾ ਬਣ ਕੇ ਜਮਾ ਤਿਆਰ ਆ ਬਾਈ। ਸਫਾਈ ਚੈੱਕ ਕਰੋ ਪਹਿਲਾਂ ਤਾਂ, ਦੇਖੋ ਕੰਮ ਦੀ ਆਪਣੀ, ਠੀਕ ਹੈ ਜੀ। ਆਹ ਦੇਖੋ, ਪਹਿਲਾਂ ਵੈਲਡਿੰਗ ਚੈੱਕ ਕਰੋ, ਪੂਰਾ ਵਧੀਆ ਕੰਮ ਆ ਦੇਖੋ। ਦਿਖਾ ਬਈ। ਤੇ ਹੁਣ ਆਹ ਚੀਜ਼ ਦਿਖਾ ਦੇ। ਦੇਖ ਤਾਰਾਂ ਬੁਰਸ਼ ਪਾ ਰੱਖਿਆ ਆਪਾਂ ਨੇ, ਸਾਰੇ ਤੇ ਮਾਰ ਦਾਂਗਾ ਨਾ ਆਪਾਂ ਛੱਡਾਂਗੇ ਜਰ, ਨਾ ਇਹਦੇ ਰਹਿਣੀ ਜਰ, ਨਾ ਛੱਡੀ ਤੇ ਦਾਣਾ ਹੈ ਵੈਲਡਿੰਗ ਵਾਲਾ। ਇੱਧਰ ਮਾਰਨ ਵਾਲਾ ਪਿਆ ਹੈਗਾ, ਉੱਧਰ ਵੱਜ ਗਿਆ, ਉੱਧਰ ਜਾ ਕੇ ਚੈੱਕ ਕਰਵਾ ਪਹਿਲਾਂ। ਦੇਖ ਕੰਮ ਦੀ ਕੁਆਲਿਟੀ ਚੈੱਕ ਕਰੋ। ਅੱਜ ਸ਼ਾਮ ਤੱਕ ਇਹ ਜਮਾ ਆਪਣਾ ਜਿੰਦਰਾ ਤਿਆਰ ਹੋ ਜਾਊਗਾ ਰੰਗ ਰੁੰਗ ਨਾਲ। ਵਾਇਡ ਐਂਗਲ ਲਾ ਬਸ ਬਈ ਮਾਰ ਦੀਏ। ਜਿੰਦਰਾ ਜਮਾ ਸਾਫ ਆਪਣਾ, ਪੂਰਾ ਸਾਫ ਹੋ ਗਿਆ ਤੇ ਕੱਲਾ ਇਹ ਤੇ ਰਹਿ ਗਿਆ ਮਾਰਨ ਵਾਲਾ ਆਪਣਾ ਕੱਪੜਾ ਜੀ। ਹੁਣ ਆਪਾਂ ਮਾਰਦੇ ਹਾਂ ਕੱਪੜਾ ਇਹ ਤੇ, ਕੱਪੜੇ ਤੋਂ ਬਾਅਦ ਲਾਵਾਂਗੇ ਤੇ ਆਪਾਂ ਰੰਗ। ਸਾਹਮਣੇ ਆਈਆਂ ਆਪਣੇ ਕੋਲ ਤਵੀਆਂ ਅੱਜ, ਇਹ ਤਵੇ ਖੁੱਲ ਗਏ ਸੀਗੇ।
ਮੇਰਾ ਵੱਲ ਭੱਜ ਗਿਆ।
ਮਿਸਤਰੀ ਤਵੇ ਕਸੀ ਜਾਂਦਾ ਜੀ। ਤਵੇ ਕਈ ਵਾਰਾਂ ਕੀ ਹੁੰਦਾ ਨਾ, ਅਗਲਾ ਕੀ ਕਰਦਾ ਟਰੈਕਟਰ ਵਾਲਾ ਭਾਈ, ਤਵੀਆਂ ਦੇ ਪੁੱਠੇ ਗੇੜੇ ਦੇ ਜਾਂਦਾ, ਕੋਈ ਅਣਜਾਣ ਹੁੰਦਾ, ਤਾਂ ਕਰਕੇ ਤਵੇ ਖੁੱਲ੍ਹ ਜਾਂਦੇ ਨੇ, ਨਹੀਂ ਤਾਂ ਤਵੇ ਖੁੱਲ੍ਹ ਨਹੀਂ ਸਕਦੇ ਹੈਗੇ।
18 ਤਵੀਆਂ ਨੇ ਜੀ ਇਹ। ਪੁਰਾਣੇ ਪੁਰਾਣੇ ਮਾਡਲ ਦੀਆਂ ਤਵੀਆਂ ਨੇ, ਐਂਗਲ ਦੀਆਂ ਬਣੀਆਂ ਨੇ ਸਾਰੀਆਂ ਇਹ। ਆ ਕੀ ਗ੍ਰਾਈਂਡਰ ਦੀ ਤਾਰ ਫਸ ਗਈ ਇੱਥੇ, ਬੁਰਸ਼ ਮਾਰਦੀ ਆ। ਦੇਖੋ, ਕਰੋ ਚੈੱਕ। ਆਪਾਂ ਮਾਰਦੇ ਹਾਂ ਪ੍ਰਾਈਮਰ ਉੱਤੇ, ਪੈਂਦਾ ਫਰਕ ਇਹਨਾਂ ਦਾ ਮੈਂ।
ਕਰਾਂਗੇ ਨਾ ਕਦੋਂ?
ਹਾਂ।
ਕ੍ਰਾਸ ਵਾਲੇ ਨਟ ਨਹੀਂ ਪਾਵਾਂਗੇ, ਉਦੋਂ ਫਰਕ ਗਾਹਾਂ ਪਚਾਹਾਂ ਕਿੰਨੇ ਮਰਜ਼ੀ ਲੈ ਜਾ, ਇਹਨਾਂ ਨੂੰ ਉਨੀ ਵਗ ਜਾਣਾ।
ਮੈਂ ਤਾਂ ਹੀ ਲਾਈ ਨਿਸ਼ਾਨੀਆਂ ਉਹਦੇ ਵੱਟਾਂ ਪਏ ਮੇਰੇ ਆ ਵੀ ਐ ਵੀ ਮਿਨੀ ਹੋਈ ਸੀ ਮੇਰੀ ਇੱਥੋਂ ਆ ਵੀ ਪਹਿਲੇ ਬਲ ਤੋਂ ਇੰਨੀ ਦੂਰੀ ਇਹਦਾ।
ਇਹ ਤਾਂ ਮੈਂ ਉੱਥੇ ਦੇਖ ਆਇਆ ਸੀ, ਇੰਨਾ ਕੁ ਫਰਕ।
ਕਾਪੀ ਤੇ ਲਿਖੀ ਹੋਈ ਹੈ ਮੇਰੀ ਸਾਰੀ ਉਹ।
ਬਾਕੀ ਉਹਨੇ ਆ ਮਣਕੀ ਬਣਾਇਆ ਹੋਊ ਭਾਂਡੇ ਨੇ ਸਾਈਜ਼ ਤਾਂ।
ਆ ਕੀ ਪਤਾ ਹੁਣ ਆ ਵੈਲਡ ਭਾਈ ਕਿਵੇਂ ਕਰਿਆ ਹੈਗਾ। ਨਹੀਂ, ਇਸ ਵੈਲਡਿੰਗ ਦਾ ਚੱਜ ਨਾ ਕਰ ਦੋ।
ਸਾਰੇ ਸਾਈਜ਼ ਟਾਈਟ ਸੀ ਥੋੜੇ ਥੋੜੇ ਜਿਹੇ।
ਜਿਹੜੀ ਉਹ ਸਾਹਮਣੇ ਮਸ਼ੀਨ ਆ ਜੀ, ਉਹਦਾ ਇਹ ਬਰਮ ਹੈਗਾ ਪੱਠਿਆਂ ਦੀ, ਮਲਚਰ ਮਸ਼ੀਨ ਆ ਗਈ ਗਾਰਾ ਘੋਲਣ ਵਾਲੀ। ਤੇ ਇਹਦੀ ਸਾਫਟ ਆਪਾਂ ਨਵੀਂ ਬਣਾਈ ਆ, ਨਵੀਂ ਬਣਾ ਕੇ ਪਾਈ ਹੈਗੀ। ਤੇ ਪਹਿਲਾਂ ਇਹ ਆਈ ਵਾਰ ਵਿੰਗੀ ਹੋ ਜਾਂਦੀ ਸੀਗੀ।
ਦੋ ਵਾਲੀ ਰਹਿ ਗਈ।
ਹੂੰ।
ਬਲ ਤਾਂ ਦੋ ਰਹਿ ਗਈ।
ਪੂਰੇ ਵਲ ਸੀ ਉਹ।
ਸਾਫਟ ਜੇ ਖਾਸੀ ਸੀ।
ਵਾਲ ਇਹਦੇ ਪੁਰਾਣੇ ਨੇ ਸਾਰੇ, ਪਹਿਲਾਂ ਵਾਲੀ ਪਾਈਪ ਕਲੀ ਨਵੀਂ ਆ ਗਈ। ਆਪਾਂ ਮਾਰਦੇ ਹਾਂ ਹੁਣ ਰੰਗ ਜਿੰਦਰੇ ਤੇ, ਲਿਜਾਂਦੇ ਹਾਂ ਮਸ਼ੀਨ ਆਪਦੀ। ਉੱਥੇ ਹੀ ਸਾਰੇ ਵਾਲ ਇਕੱਠੇ ਕਰੇ ਹੋਏ।
ਮੈਂ ਸਾਰੇ ਤੜਕੇ ਘਰੇ।
ਲਓ ਜੀ ਮਿੱਤਰ, ਹੋ ਗਿਆ ਸ਼ੁਰੂ ਕੰਮ ਆਪਣਾ ਰੰਗ ਦਾ ਜਿੰਦਰੇ ਤੇ। ਕਰੋ ਜੀ ਚੈੱਕ, ਗਰੇ ਪ੍ਰਾਈਮਰ ਵੱਜੀ ਜਾਂਦਾ ਗਾ ਜਿੰਦਰੇ ਤੇ। ਮਿਲਦੇ ਆਪਾਂ ਪ੍ਰਾਈਮਰ ਤੋਂ ਬਾਅਦ। ਉਹ ਜੀ ਪ੍ਰਾਈਮਰ ਤੋਂ ਬਾਅਦ ਹੁਣ ਲੱਗਿਆ ਤੇ ਰੇਗਮਾਰ 420 ਨੰਬਰ ਆ। ਤੇ ਇਹ ਰੇਗਮਾਰ ਪੱਟਾਂ ਮਾਰਦੇ ਹੈਗੇ। ਇਹ ਤੇ ਬਰੀਕ ਬਰੀਕ ਮਾੜੇ ਮਾੜੇ ਦਾਣੇ ਆਉਂਦੇ, ਕਈ ਵਾਰ ਪ੍ਰਾਈਮਰ ਤੇ ਬਣ ਜਾਂਦੇ, ਉਹ ਸਾਫ਼ ਹੋ ਜਾਂਦੇ ਨੇ। ਜੋ ਦਾਣੇ ਰਹੇ ਨੇ ਵਿੱਚ ਤਾਂ ਉਹਨਾਂ ਰੰਗ ਦੀ ਫਿਨਿਸ਼ਿੰਗ ਘੱਟ ਜਾਂਦੀ ਹੈ।
ਸਾਰੇ ਤੇ ਮਾਰ ਕੇ ਰੇਗਮਾਰ ਤੇ ਇਸ ਤੋਂ ਬਾਅਦ ਮਾਰਾਂਗੇ ਆਪਾਂ ਤੇ ਰੰਗ ਨੀਲਾ। ਅੱਜ ਆਪਾਂ ਥੋੜੇ ਲੇਟ ਹੋ ਗਏ, ਕਿਉਂ ਵਿੱਚ ਦੀ ਹੋਰ ਕੰਮ ਆਈ ਗਿਆ। ਇੱਕ ਹਨੇਰੀ ਬੜੀ ਚੱਲਦੀ ਹੈ, ਇਹ ਕਰਕੇ ਰੰਗ ਅੱਧਾ ਉੱਡਦਾ, ਅੱਧਾ ਲੱਗਦਾ ਗਾ। ਦਿਖਾ ਦੇ ਕਿ ਸਾਰਾ ਦਿਖਾ ਦੇ।
ਸਾਰਾ ਦਿਖਾਤਾ ਮੈਂ ਤਾਂ। ਸਾਰਾ ਦਿਖਾਵਾਂ?
ਹਾਂ, ਸਾਰਾ ਦਿਖਾ, ਸਾਰਾ ਦਿਖਾ ਦੇ।
ਇਹਨਾਂ ਦਾ ਕੋਈ ਹੱਲ ਹੈਗਾ ਯਾਰ? ਨਿੱਕੇ ਨਿੱਕੇ ਜਵਾਕਾਂ ਦਾ, ਇਹਨਾਂ ਦਾ ਕੋਈ ਹੱਲ ਹੈਗਾ?
ਹੱਲ ਹੈਗਾ, ਟੰਬਾ ਮਾਰ ਜਾ ਕੇ। ਕਰਤਾ ਸ਼ੁਰੂ ਰੰਗ ਆਪਣੇ ਰੰਗ ਦਾ। ਪ੍ਰਾਈਮਰ ਤੋਂ ਬਾਅਦ ਕਰੋ ਜੀ ਚੈੱਕ। ਇਹ ਆਪਾਂ ਦੋ ਕੋਟਾਂ 'ਚ ਕਰਾਉਣੀ ਕੰਪਲੀਟ। ਪਹਿਲਾ ਲਾਵਾਂਗੇ ਹਲਕਾ ਹਲਕਾ ਤੇ ਦੂਜਾ ਆਪਾਂ ਲਾਵਾਂਗੇ ਪੂਰਾ ਗਟਾ ਗੱਡ ਕੇ। ਲਓ ਜੀ, ਬਣੇ ਰਹੋ ਆਪਣੇ ਬਲੌਗ ਨਾਲ। ਕਿਉਂ ਜੀ, ਬਣਦੀ ਨਾ ਗੱਲ?